ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਆਵਹਿ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਰੱਬ ਦੇ ਪਿਆਰੇ ਜਿਹੜੇ ਹਰੀ ਦੇ ਨਾਮ ਦੇ ਨਾਲ ਰੰਗੇ ਨੇ, ਉਹਦੇ ਪ੍ਰੇਮ ਦੇ ਵਿੱਚ ਰੰਗੇ ਹਨ, ਜਿਨ੍ਹਾਂ ਦਾ ਰੋਮ ਰੋਮ ਹਰੀ ਪਰਮੇਸ਼ਰ ਦਾ ਨਾਮ ਉਚਰ ਰਿਹਾ ਹੈ, ਜਿਨ੍ਹਾਂ ਨੇ ਲੋਕਾਈ ਦਾ ਕਲਿਆਣ ਬੜੇ ਹੀ ਵਿਲੱਖਣ ਤਰੀਕਿਆਂ ਦੇ ਨਾਲ ਪ੍ਰਭੂ ਦਾ ਨਾਮ ਸੰਸਾਰ ਦੇ ਵਿੱਚ ਜਪਾ ਕਰਕੇ ਕਰਨਾ ਕੀਤਾ ਹੈ। ਉਹਨਾਂ ਦੀ ਕਥਾਵਾਂ, ਉਹਨਾਂ ਦੇ ਜੀਵਨ ਆਮ ਸੰਸਾਰੀ ਜੀਵਾਂ ਤੋਂ, ਆਮ ਲੋਕਾਈ ਤੋਂ ਬੜੇ ਹੀ ਨਿਰਾਲੇ ਨੇ। ਬੇਅੰਤ ਮਹਾਂਪੁਰਖ, ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਇਸ ਸੰਸਾਰ ਉੱਤੇ ਹੋਏ ਨੇ, ਜਿਨ੍ਹਾਂ ਨੇ ਸੰਸਾਰ ਦਾ ਭਲਾ ਜਿਹੜਾ ਹੈ, ਸੰਸਾਰ ਉੱਤੇ ਪਰਉਪਕਾਰ ਜਿਹੜਾ ਹੈ, ਰੱਬ ਦਾ ਨਾਮ ਜਪਾ ਕਰਕੇ ਕੀਤਾ ਹੈ। ਜਿਨ੍ਹਾਂ ਦੇ ਜੀਵਨਾਂ ਦੇ ਵਿੱਚੋਂ ਸਾਨੂੰ ਇਹ ਸੇਧ ਮਿਲਦੀ ਹੈ ਕਿ ਕਿਸ ਤਰ੍ਹਾਂ ਅਸੀਂ ਪ੍ਰਭੂ ਪਰਮੇਸ਼ਰ ਨੂੰ ਪ੍ਰਾਪਤ ਕਰ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ, ਸਾਡੇ ਚਿੱਤ ਨੂੰ, ਸਾਡੇ ਮਨ ਨੂੰ ਪ੍ਰਭੂ ਪਰਮੇਸ਼ਰ ਦੇ ਨਾਮ ਦੇ ਨਾਲ ਰੰਗ ਕਰਕੇ ਸੁਖੀ ਕਰ ਸਕਦੇ ਹਾਂ, ਸਦਾ ਆਨੰਦ ਵਿੱਚ ਲੈ ਜਾ ਸਕਦੇ ਹਾਂ। ਹਰ ਇੱਕ ਮਹਾਂਪੁਰਖ ਦਾ ਆਪਣਾ ਇੱਕ ਸੁਭਾਅ ਹੁੰਦਾ ਹੈ, ਹਰ ਇੱਕ ਮਹਾਂਪੁਰਖ ਦਾ ਆਪਣਾ ਇੱਕ ਢੰਗ ਹੁੰਦਾ ਹੈ। ਸੰਤ ਸਮੂਹ ਅਨੇਕ ਮਤੀ ਕੇ, ਅਨੇਕਾਂ ਹੀ ਮਤਾਂ ਦੇ ਸੰਤ ਹਨ, ਅਨੇਕਾਂ ਹੀ ਤਰੀਕਿਆਂ ਵਾਲੇ ਧਰਮਾਂ ਦੇ ਸੰਤ ਹਨ, ਅਨੇਕਾਂ ਹੀ ਮਤਾਂ ਨੂੰ ਧਾਰਨ ਕਰਨ ਵਾਲੇ ਸੰਤ ਹਨ। ਅੱਜ ਮੈਂ ਜਿਸ ਸੰਤ ਦੀ ਗੱਲ ਕਰਨ ਜਾ ਰਿਹਾ, ਉਹਨਾਂ ਦੇ ਚਰਨਾਂ ਵਿੱਚ ਕੋਟਾਨ ਕੋਟਾ ਨਮਸਕਾਰ ਹੈ। ਐਸੇ ਮਹਾਂਪੁਰਖ ਜਿਹੜੇ ਸੰਸਾਰ ਉੱਤੇ ਜਨਮ ਮਰਨ ਦੇ ਗੇੜ ਤੋਂ ਦੂਰ ਹੋ ਕਰਕੇ ਪ੍ਰਭੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਲੋਕਾਈ ਦਾ ਕਲਿਆਣ ਕਰਨ ਲਈ ਆਉਂਦੇ ਨੇ, ਸੰਸਾਰ ਉੱਤੇ ਪਰਉਪਕਾਰ ਕਰਨ ਲਈ ਆਉਂਦੇ ਨੇ ਤੇ ਤੇ ਪ੍ਰਭੂ ਦੇ ਹੁਕਮ ਦੇ ਵਿੱਚ ਹੀ ਉਹ ਸੰਸਾਰ ਉੱਤੇ ਲੋਕਾਈ ਦਾ ਕਲਿਆਣ ਕਰਕੇ, ਲੋਕਾਈ ਦਾ ਭਲਾ ਕਰਕੇ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਦੇ ਮਹਾਂਵਾਕ ਅਨੁਸਾਰ ਆਪ ਤੇ ਤਰਦੇ ਹੀ ਹਨ ਤੇ ਹੋਰਾਂ ਜੀਵਾਂ ਨੂੰ ਨਾਲ ਤਾਰ ਕਰਕੇ ਲੈ ਜਾਂਦੇ ਨੇ। ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ, ਜਿਨ੍ਹਾਂ ਦੀ ਕਰਨੀ ਨੂੰ ਸਭ ਸੰਸਾਰ ਜਾਣਦਾ ਹੈ, ਜਿਨ੍ਹਾਂ ਦਾ ਇੱਕ ਇੱਕ ਬੋਲ ਹਿਰਦੇ ਨੂੰ ਐਸੀ ਚੋਟ ਮਾਰਦਾ ਸੀ, ਹਿਰਦੇ ਨੂੰ ਐਸੀ ਜਾਗਰਤੀ ਦਿੰਦਾ ਸੀ ਕਿ ਅੱਜ ਵੀ ਉਹਨਾਂ ਦੇ ਜੇ ਬੋਲ ਸੁਣਦੇ ਆ ਤੇ ਹਿਰਦੇ ਦੇ ਵਿੱਚ ਧਰਮ ਦੇ ਪ੍ਰਤੀ ਪ੍ਰੇਮ, ਧਰਮ ਦੇ ਪ੍ਰਤੀ ਅਣਖ ਵਾਲਾ ਜੀਵਨ ਜੀਵਣਾ ਸਾਨੂੰ ਸਿਖਾਉਂਦਾ ਉਹਨਾਂ ਦਾ ਬਚਨ। ਕਿਸ ਤਰ੍ਹਾਂ ਧਰਮ ਤੇ ਪਰਪੱਕ ਰਹੀਦਾ, ਕਿਸ ਤਰ੍ਹਾਂ ਧਰਮ ਨਿਭਾਈਦਾ, ਗੁਰੂ ਦੇ ਪ੍ਰਤੀ ਪ੍ਰੇਮ ਕਿਸ ਤਰ੍ਹਾਂ ਨਿਭਾਈਦਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮਨੇ ਪਾਈਐ, ਇਹ ਬਚਨਾਂ ਉੱਤੇ ਕਿਵੇਂ ਰਹਿਣਾ ਹੈ, ਉਹਨਾਂ ਸੰਤਾਂ ਨੇ ਸਾਨੂੰ ਸਿਖਾਉਣਾ ਕੀਤਾ ਹੈ।
ਸ਼੍ਰੀਮਾਨ ਜੀ ਦਾ, ਮਹਾਰਾਜ ਜੀ ਦਾ, ਸੰਤ ਜੀ ਦਾ ਇੱਕ ਬਚਨ ਜਿਹੜਾ ਹੈ ਉਹ ਬਹੁਤ ਪ੍ਰਚਲਿਤ ਹੈ, ਜਿਹੜਾ ਆਪਾਂ ਨੂੰ ਆਮ ਹੀ ਸੁਣਨ ਨੂੰ ਮਿਲ ਜਾਂਦਾ ਹੈ। ਕਈਆਂ ਨੇ ਕੜਿਆਂ ਉੱਤੇ ਲਿਖਿਆ ਹੈ, ਕਈਆਂ ਨੇ ਟੀ-ਸ਼ਰਟਾਂ ਉੱਤੇ ਲਿਖਿਆ ਹੈ, ਕਈਆਂ ਨੇ ਪੋਸਟਰਾਂ ਉੱਤੇ ਉਹ ਬਚਨ ਲਿਖਿਆ ਹੋਇਆ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰਨਾ ਬੇਸ਼ੱਕ ਮੌਤ ਹੈ। ਕਹਿਣੀ ਕਰਨੀ ਦੇ ਪੂਰੇ ਸੂਰਬੀਰ ਬਚਨ ਕੇ ਬਲੀ, ਮਰਦ ਉਹੀ ਹੁੰਦਾ ਹੈ ਜਿਹੜਾ ਬਚਨਾਂ ਦਾ ਬਲੀ ਹੋਵੇ। ਉਹ ਮਹਾਂਪੁਰਖਾਂ ਦੇ ਬਚਨ ਜਿਹੜੇ ਨੇ ਅੱਜ ਵੀ ਸੰਸਾਰ ਉੱਤੇ ਉਸੇ ਤਰ੍ਹਾਂ ਕਾਇਮ ਹਨ, ਅੱਜ ਵੀ ਉਸ ਸੰਸਾਰ ਉੱਤੇ ਉਸੇ ਤਰ੍ਹਾਂ ਸੱਚ ਹਨ। ਜੇ ਉਹਨਾਂ ਦਾ ਆਪਾਂ ਜੀਵਨ ਦੇਖਦੇ ਹਾਂ ਤੇ ਬਚਪਨ ਤੋਂ ਹੀ ਹਰੀ ਨਾਮ ਦੇ ਨਾਲ ਰੰਗੀ ਰੂਹ ਸਨ ਉਹ। ਉਹਨਾਂ ਨੇ ਬਚਪਨ ਦੇ ਵਿੱਚ ਐਸੀ ਘਾਲਣਾ ਕੀਤੀਆਂ, ਐਸੇ ਤਪ ਕੀਤੇ ਜਿਨ੍ਹਾਂ ਤੋਂ ਆਮ ਲੋਕਾਈ ਜਿਹੜੀ ਹੈ ਉਹ ਸ਼ਾਇਦ ਅਣਜਾਣ ਹੋਵੇ। ਜਿਹੜੇ ਨਿੰਦਕ ਨੇ ਉਹ ਤੇ ਅਣਜਾਣ ਹੀ ਨੇ, ਜਿਹੜੇ ਸੰਤਾਂ ਨੂੰ ਭੰਡਦੇ ਹਨ, ਆਪ ਨਾ ਦੇ ਚੁਰੂ ਪਰ ਭਾਨੀ, ਤਿਹ ਨਿੰਦੈ ਜੇ ਗੰਗਾ ਆਨੀ। ਆਪ ਤੇ ਉਹ ਕੁਛ ਸੰਸਾਰ ਨੂੰ ਦੇ ਨਹੀਂ ਸਕੇ, ਆਪ ਤੇ ਕੁਛ ਪ੍ਰਾਪਤੀ ਕਰ ਨਹੀਂ ਸਕੇ, ਪਰ ਉਹਨਾਂ ਨੂੰ ਨਿੰਦਦੇ ਨੇ ਜਿਨ੍ਹਾਂ ਦੇ ਬਚਨਾਂ ਤੋਂ, ਜਿਨ੍ਹਾਂ ਦੀ ਕਰਨੀ ਤੋਂ ਗੰਗਾ ਨਿਕਲਦੀ ਹੈ, ਲੋਕਾਈ ਦਾ ਕਲਿਆਣ ਹੁੰਦਾ ਹੈ। ਸ਼੍ਰੀਮਾਨ ਜੀ ਦੇ ਬਚਪਨ ਦੇ ਵਿੱਚ ਝਾਤ ਮਾਰਦੇ ਹਾਂ ਤੇ ਸੁਹਿਰਦ ਸੰਤ ਖਾਲਸਾ ਦੇ ਲੇਖਕ ਲਿਖਦੇ ਹਨ ਕਿ ਸੰਤ ਮਹਾਰਾਜ ਜੀ ਜਦ ਉੱਨੀ ਸੌ ਤਰੇਹਠ ਦੇ ਵਿੱਚ ਕਣਕ ਦੀ ਬਿਜਾਈ ਕਰਕੇ ਉਸ ਸਮੇਂ ਮਾਤਾ ਪਿਤਾ ਤੋਂ ਆਗਿਆ ਲੈ ਕਰਕੇ ਸ਼੍ਰੀਮਾਨ ਸੰਤ ਬ੍ਰਹਮ ਗਿਆਨੀ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਬਚਨਾਂ ਤੋਂ, ਉਹਨਾਂ ਦੀ ਕਥਾਵਾਂ ਤੋਂ ਪ੍ਰਭਾਵਿਤ ਹੋ ਕਰਕੇ ਕਹਿੰਦੇ ਮਹਾਰਾਜ ਜੀ ਦੋ ਵਜੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸੰਤ ਬਾਬਾ ਕਿਰਪਾਲ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਉਹ ਦੋ ਵਜੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪਰਸ ਜਾਂਦੇ ਸਨ ਤੇ ਉੱਥੇ ਨਾਮ ਬਾਣੀ ਜਪ ਤਪ ਕਰਨੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਉਹ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜਪ ਤਪ ਉਹਨਾਂ ਨੇ ਕਰਨੇ ਤੇ ਸਮੇਂ ਦੇ ਵਿੱਚ ਦਿਨ ਦੇ ਵਿੱਚ ਇੱਕ ਟਾਈਮ ਪ੍ਰਸ਼ਾਦਾ ਛਕਣਾ। ਐਸੀ ਘਾਲਨਾਵਾਂ ਉਹਨਾਂ ਨੇ ਕੀਤੀਆਂ ਤੇ ਇਹ ਮਰਿਆਦਾ ਜਿਹੜੀ ਹੈ ਉਹਨਾਂ ਨੇ ਉਨੀ ਉਮਰ ਦੇ ਵਿੱਚ ਚਾਲੀ ਤੋਂ ਬਿਆਲੀ ਦਿਨ ਦੀ ਜਿਹੜੀ ਪੰਦਰਾਂ ਸੋਲਾਂ ਘੰਟੇ ਸਿਮਰਨ ਕਰਕੇ, ਹਰੀ ਦਾ ਨਾਮ ਜਪ ਕਰਕੇ, ਬਾਣੀ ਪੜ੍ਹ ਕਰਕੇ ਲੰਘਾਈ। ਚਾਲੀਸੇ ਉਹਨਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਕੱਟਣੇ ਸ਼ੁਰੂ ਕਰ ਦਿੱਤੇ। ਭਾਵ ਕਿ ਜਪ ਤਪ ਉਹਨਾਂ ਨੇ ਪ੍ਰਭੂ ਦਾ ਨਾਮ ਜਪਣਾ ਇੰਨੀ ਛੋਟੀ ਉਮਰ ਦੇ ਵਿੱਚ ਜਪਣਾ ਸ਼ੁਰੂ ਕਰ ਦਿੱਤਾ ਸੀ। ਅੱਜ ਦੇ ਸਮੇਂ ਵਿੱਚ ਉਹ ਉਮਰਾਂ ਜੇ ਦੇਖੀਏ ਤੇ ਉਹ ਉਮਰਾਂ ਦੇ ਵਿੱਚ ਜਿਹੜੇ ਅੱਜ ਦੇ ਬਾਲਕ ਹਨ, ਅੱਜ ਦੀ ਜਿਹੜੀ ਪਨੀਰੀ ਹੈ, ਉਹਨਾਂ ਨੂੰ ਆਪਣਾ ਗਿਆਨ ਨਹੀਂ ਹੁੰਦਾ, ਮੌਜ ਮਸਤੀ ਦੇ ਵਿੱਚ ਜੀਵਣਾ ਇਹੋ ਜਿਹਾ ਉਹਨਾਂ ਦਾ ਜੀਵਨ ਹੈ। ਪਰ ਉਸ ਸਮੇਂ ਮਹਾਂਪੁਰਖਾਂ ਨੇ ਪ੍ਰਭੂ ਦੇ ਨਾਮ ਵੱਲ ਆਪਣਾ ਜੀਵਨ ਲਾਇਆ।
ਹੌਲੀ ਹੌਲੀ ਇੱਕੀ ਜਪਜੀ ਸਾਹਿਬ ਦੇ ਪਾਠ ਕਰਨੇ ਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਦੇ ਬਚਨਾਂ ਤੋਂ ਪ੍ਰਭਾਵਿਤ ਹੋ ਕਰਕੇ ਮਹਾਂਪੁਰਖਾਂ ਨੇ, ਬਾਬਾ ਗੁਰਬਚਨ ਸਿੰਘ ਜੀ ਨੇ ਇੱਕ ਵਾਰ ਪੁੱਛਿਆ ਕਿ ਜਰਨੈਲ ਸਿਆਂ, ਮੰਗ ਲੈ ਕੀ ਮੰਗਦਾ? ਤੇ ਮਹਾਂਪੁਰਖ ਕਹਿੰਦੇ ਕਿ ਮਹਾਰਾਜ ਜੀ, ਜੇ ਉੱਠੇ ਹੋ ਤੇ ਮੇਰੇ ਮਨ ਦੀ ਇੱਛਾ ਹੈ ਕਿ ਮੈਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਕਹਿੰਦੇ ਕਹਿੰਦੇ ਫਿਰ ਇੱਕੀ ਦੀ ਜਗ੍ਹਾ ਇਕਵੰਜਾ ਜਪਜੀ ਸਾਹਿਬ ਦੇ ਪਾਠ ਨਿਤ ਕਰੀ ਜਾਇਆ ਕਰ ਤੇ ਹੋਰ ਵਧਾਈ ਜਾਇਆ ਕਰ, ਸਤਿਗੁਰੂ ਜੀ ਕਿਰਪਾ ਕਰਨਗੇ, ਤੇਰੀ ਇੱਛਾ ਪੂਰੀ ਹੋਵੇਗੀ। ਸੰਤ ਮਹਾਰਾਜ ਬਾਬਾ ਜਰਨੈਲ ਸਿੰਘ ਜੀ ਦੇ ਹਿਰਦੇ ਦੇ ਵਿੱਚ ਪ੍ਰਭੂ ਪਰਮੇਸ਼ਰ ਉਹਨਾਂ ਦੇ ਰੋਮ ਰੋਮ ਦੇ ਵਿੱਚ ਵਸ ਗਿਆ ਸੀ। ਉਹਨਾਂ ਦੀ ਆਤਮਿਕ ਅਵਸਥਾ ਦਾ ਜਿਹੜਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਜਿਸ ਤਰ੍ਹਾਂ ਗੁਰਬਾਣੀ ਦੇ ਬਚਨ ਹਨ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬੇਅੰਤ ਕੌਤਕ ਉਹਨਾਂ ਦੇ ਜੀਵਨ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜਿਹੜੇ ਦੱਸੇ ਨਹੀਂ ਜਾ ਸਕਦੇ, ਜਿਹੜੇ ਕਹੇ ਨਹੀਂ ਜਾ ਸਕਦੇ। ਉਹਨਾਂ ਦੇ ਬਚਨਾਂ ਦੇ ਉੱਤੇ ਪੂਰਾ ਸੂਰਾ ਹੋਣਾ ਇਹ ਦੱਸਦਾ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਕਿੰਨੀ ਪ੍ਰਭੂ ਪਰਮੇਸ਼ਰ ਦੀ ਨਾਮ ਕਮਾਈ ਦੀ ਕਿੱਡੀ ਵੱਡੀ ਤਾਕਤ ਸੀ ਉਹਨਾਂ ਦੇ ਜੀਵਨ ਦੇ ਵਿੱਚ, ਕਿੰਨੀ ਘੱਲ ਨਾਲ ਬੋਲਦੀ ਸੀ। ਉਹਨਾਂ ਦੇ ਬੋਲ ਅੱਜ ਵੀ ਜੇ ਕੋਈ ਸੁਣ ਲਵੇ ਤੇ ਉਹਦੇ ਹਿਰਦੇ ਦੇ ਵਿੱਚ ਧਰਮ ਪ੍ਰਤੀ ਨਿਸ਼ਠਾ ਜਾਗ ਜਾਂਦੀ ਹੈ, ਧਰਮ ਪ੍ਰਤੀ ਆਪਣਾ ਆਪ ਸਮਰਪਣ ਕਰਨਾ ਜਾਗ ਜਾਂਦਾ ਹੈ। ਐਸੇ ਉਹਨਾਂ ਦੇ ਬੋਲ ਹਨ। ਉਹਨਾਂ ਦੀ ਤੱਕਣੀ, ਉਹਨਾਂ ਦੀ ਤਸਵੀਰ ਨੂੰ ਦੇਖ ਕਰਕੇ ਲੋਕਾਈ ਪ੍ਰਭਾਵਿਤ ਹੋ ਜਾਂਦੀ ਹੈ, ਕੌਮ ਪ੍ਰਭਾਵਿਤ ਹੋ ਜਾਂਦੀ ਹੈ। ਤੇ ਆਪਣਾ ਆਪ ਜਦ ਉਸ ਸਮੇਂ ਉਹਨਾਂ ਦੇ ਬਚਨਾਂ ਦੇ ਕੰਨਾਂ ਦੇ ਵਿੱਚ ਪੈਣ ਦੇ ਨਾਲ ਆਪਣਾ ਆਪ ਨਿਛਾਵਰ ਕਰਨ ਲਈ ਸਿੰਘ ਤੁਰ ਪੈਂਦੇ ਸਨ, ਲੋਕਾਈ ਤੁਰ ਪੈਂਦੀ ਸੀ। ਤੇ ਅੱਜ ਵੀ ਉਹਨਾਂ ਦੇ ਬਚਨ ਉਸੇ ਤਰ੍ਹਾਂ ਹੀ ਜਦ ਕੋਈ ਸੁਣਦਾ ਹੈ ਤੇ ਆਪਣਾ ਆਪ ਵਾਰਨ ਨੂੰ ਦਿਲ ਕਰਦਾ ਹੈ। ਉਹਨਾਂ ਦੀ ਤਸਵੀਰ ਨੂੰ ਦੇਖ ਕਰਕੇ ਅੱਜ ਉਹਨਾਂ ਨੂੰ ਨਮਸਕਾਰ ਕਰਨ ਨੂੰ ਦਿਲ ਕਰਦਾ ਹੈ। ਐਸੇ ਉਹਨਾਂ ਦੇ ਪ੍ਰਭਾਵ ਹਨ, ਐਸੇ ਉਹਨਾਂ ਦੇ ਬੋਲਾਂ ਦੇ ਵਿੱਚ ਤਾਕਤ ਹੈ। ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਜੀਵਨੀ ਬਾਰੇ ਕੀ ਕਿਹਾ ਜਾ ਸਕਦਾ ਹੈ? ਬਸ ਉਹਨਾਂ ਨੂੰ ਨਮਸਕਾਰ ਕੀਤਾ ਜਾ ਸਕਦਾ ਹੈ। ਲੋ ਐਡੀ ਵੱਡੀ ਤਾਕਤ ਦੇ ਨਾਲ ਹਕੂਮਤ ਦੇ ਨਾਲ ਮੱਥਾ ਲਾਉਣਾ ਹੈ, ਕੋਈ ਆਮ ਗੱਲ ਨਹੀਂ। ਮਹਾਂਪੁਰਖਾਂ ਦੇ ਬਚਨ ਸਨ ਜਿਹੜੇ ਉਹਨਾਂ ਨੇ ਰਹਿੰਦੇ ਸਰੀਰ ਤੱਕ ਨਿਭਾਏ ਕਿ ਹਾਂ, ਮੇਰੇ ਮਰੇ ਤੋਂ ਬਾਅਦ ਮੈਨੂੰ ਲਿਜਾ ਸਕਦੇ ਨੇ, ਪਰ ਮੈਨੂੰ ਜਿਉਂਦੇ ਜੀ ਭਾਵੇਂ ਲੱਖਾਂ ਫੌਜ ਆ ਜੇ, ਮੈਨੂੰ ਜਿਉਂਦੇ ਨੂੰ ਫੜ ਕੇ ਨਹੀਂ ਲਿਜਾ ਸਕਦੀ। ਇੰਨੀ ਮਹਾਰਾਜ ਜੀ ਦੀ ਕਿਰਪਾ, ਇੰਨੀ ਬਖਸ਼ਿਸ਼ ਹੈ। ਤੇ ਮੈਂ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਦਾ ਇੰਟਰਵਿਊ ਸੁਣ ਰਿਹਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਨਰਲ ਸੁਬੇਗ ਸਿੰਘ ਜਦ ਪਹਿਲੀ ਵਾਰ ਸੰਤਾਂ ਦੇ ਨਾਲ ਮਿਲਾਪ ਹੋਇਆ ਤੇ ਸੰਤ ਜੀ ਨੇ ਇੱਕ ਗੱਲ ਕਹੀ ਆਉਂਦਿਆਂ ਹੀ ਕਿ ਤੁਹਾਨੂੰ ਹੀ ਉਡੀਕਦੇ ਸੀ, ਬੜੀ ਦੇਰ ਲਾ ਦਿੱਤੀ।
ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੰਤ ਜੀ ਦੀ ਆਤਮਿਕ ਅਵਸਥਾ ਕਿੱਡੀ ਉੱਚੀ ਸੀ। ਹਕੂਮਤ ਨੇ ਬੜੇ ਜ਼ੁਲਮ ਢਾਹੇ, ਦਰਬਾਰ ਸਾਹਿਬ ਉੱਤੇ ਹਮਲਾ ਕੀਤਾ। ਚੁਰਾਸੀ ਦੇ ਵਿੱਚ ਜੋ ਹੋਇਆ ਉਹ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਹਕੂਮਤ ਨੇ ਜ਼ੁਲਮ ਢਾਹੇ, ਪਰ ਸੰਤ ਜੀ ਆਪਣੇ ਬਚਨਾਂ ਦੇ ਉੱਤੇ ਅਡੋਲ ਰਹੇ, ਗੁਰੂ ਪ੍ਰਤੀ ਨਿਸ਼ਠਾਵਾਨ ਰਹੇ ਤੇ ਤਨ ਮਨ ਧਨ ਕਰਕੇ ਆਪਣਾ ਜਿਹੜਾ ਬਚਨ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਆਪ ਨਿਛਾਵਰ ਕਰਕੇ ਨਿਭਾ ਗਏ। ਐਸੇ ਮਹਾਂਪੁਰਖਾਂ ਨੂੰ, ਉਹਨਾਂ ਦੇ ਸੰਗੀ ਸਾਥੀਆਂ ਨੂੰ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਬਚਨਾਂ ਤੋਂ ਪ੍ਰਭਾਵਿਤ ਹੋ ਕਰਕੇ ਗੁਰੂ ਪ੍ਰਤੀ ਆਪਣਾ ਆਪ ਸਮਰਪਣ ਕਰ ਦਿੱਤਾ, ਆਪਣਾ ਆਪ ਵਾਰ ਦਿੱਤਾ, ਉਹਨਾਂ ਮਹਾਂਪੁਰਖਾਂ ਨੂੰ ਕੋਟਾਨ ਕੋਟਾ ਨਮਸਕਾਰ ਹੈ। ਐਸੇ ਮਹਾਂਪੁਰਖਾਂ ਦਾ ਆਸ਼ੀਰਵਾਦ ਇਹੀ ਹੈ ਕਿ ਅਸੀਂ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕਰਕੇ ਅੰਮ੍ਰਿਤਧਾਰੀ ਹੋਈਏ, ਪੰਜ ਕਕਾਰਾਂ ਦੇ ਧਾਰਨੀ ਹੋਈਏ, ਨਿਤਨੇਮ ਧਾਰਨੀ ਹੋਈਏ, ਬਾਣੀ ਬਾਣੇ ਵਿੱਚ ਪਰਪੱਕ ਹੋਈਏ, ਗੁਰੂ ਦੇ ਲੜ ਲੱਗੀਏ, ਅੰਮ੍ਰਿਤਧਾਰੀ ਹੋਈਏ। ਅਸਲ ਸ਼ਰਧਾਂਜਲੀ ਉਹਨਾਂ ਸ਼ਹੀਦਾਂ ਨੂੰ, ਉਹਨਾਂ ਮਹਾਂਪੁਰਖਾਂ ਨੂੰ ਇਹੀ ਹੈ ਕਿ ਉਹਨਾਂ ਦੇ ਬਚਨ ਮੰਨ ਕਰਕੇ ਆਪਣਾ ਆਪ ਜਿਹੜਾ ਗੁਰੂ ਪ੍ਰਤੀ ਸਮਰਪਣ ਕਰੀਏ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟਾ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।